Punjabi industry ਦਾ ਮਸ਼ਹੂਰ ਸਿੰਗਰ R Nait, ਅੱਜ ਜਿਹਨੂੰ ਪੂਰੀ ਦੁਨੀਆ ਜਾਣਦੀ ਹੈ, ਜਿਹਦੇ ਗਾਣੇ ਅੱਜ ਮਿਲੀਅਨ 'ਚ ਜਾਂਦੇ ਨੇ, ਪਰ ਇਸ ਦੀ ਕਾਮਯਾਬੀ ਦੇ ਪਿੱਛੇ ਐਸੀ ਕਹਾਣੀ ਲੁਕੀ ਹੋਈ ਹੈ ਜਿਹਨੂੰ ਸੁਣ ਕੇ ਤੁਸੀਂ ਵੀ ਇਮੋਸ਼ਨਲ ਹੋ ਜਾਓਗੇ। ਜਦੋਂ ਸਭ ਨੇ ਕਿਹਾ ਸੀ ਵੀ ਇਹ ਕੁਝ ਨਹੀਂ ਕਰ ਸਕਦਾ, ਉਦੋਂ ਇੱਕ ਨਿੱਕੀ ਜਿਹੀ ਬੱਚੀ ਮੀਰਾ, ਉਹ ਕਹਿੰਦੀ ਸੀ ਵੀ ਤੂੰ ਬਹੁਤ ਵੱਡਾ ਸਿੰਗਰ ਬਣੇਗਾ। ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ R Nait, ਨਾ ਕੋਈ ਵੱਡਾ ਮਿਊਜ਼ਿਕ ਬੈਕਗਰਾਉਂਡ, ਨਾ ਕੋਈ ਗੋਡਫਾਦਰ, ਸਿਰਫ ਇੱਕ ਸੁਪਨਾ। ਸਟਰਗਲ ਦੇ ਦਿਨਾਂ ਵਿੱਚ ਸਟੂਡੀਓਆਂ ਦੇ ਚੱਕਰ ਕੱਢਣੇ, ਲੋਕਾਂ ਦੇ ਤਾਨੇ ਸੁਣਨੇ ਵੀ ਐਵੇਂ ਸਮਾਂ ਖਰਾਬ ਕਰੀ ਜਾਂਦਾ। ਪੈਸੇ ਦੀ ਵੀ ਬਹੁਤ ਤੰਗੀ ਰਹੀ, ਪਰ ਕਦੇ ਹਾਰ ਨਹੀਂ ਮੰਨੀ, ਕਿਉਂਕਿ ਉਸ ਮੁਸ਼ਕਲ ਸਮੇਂ ਦੇ ਵਿੱਚ ਕਿਸੇ ਦੀਆਂ ਅਸੀਸਾਂ ਜ਼ਰੂਰ ਸਾਥ ਦੇ ਰਹੀਆਂ ਸੀ। ਉਹ ਸੀ ਇੱਕ ਰੱਬੀ ਰੂਹ ਮੀਰਾਂ ਦੀਆਂ, ਜੋ ਕਹਿੰਦੀ ਸੀ ਵੀ ਤੂੰ ਇੱਕ ਦਿਨ ਬਹੁਤ ਵੱਡਾ ਸਿੰਗਰ ਬਣੇਗਾ। ਫੇਰ ਸਮਾਂ ਬਦਲਿਆ, ਗਾਣੇ ਆਉਣ ਲੱਗੇ ਤੇ ਲੋਕਾਂ ਦਾ ਪਿਆਰ ਮਿਲਣਾ ਸ਼ੁਰੂ ਹੋਇਆ ਅਤੇ R Nait ਬਣ ਗਿਆ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਮ। ਤੇ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਵੀ R Nait ਦੇ ਨਵੇਂ ਗਾਣੇ ਦੇ ਵਿੱਚ ਮੀਰਾ ਨਜ਼ਰ ਆਈ। ਇਹ ਸਿਰਫ ਇੱਕ ਸੀਨ ਨਹੀਂ, ਇਹ ਇੱਕ ਵਾਅਦਾ ਪੂਰਾ ਹੋਣ ਦੀ ਨਿਸ਼ਾਨੀ ਹੈ। ਕਾਮਯਾਬ ਹੋ ਕੇ ਆਪਣੇ ਪੁਰਾਣੇ ਲੋਕਾਂ ਨੂੰ ਨਾ ਭੁੱਲਣਾ, ਇਹੀ ਇੱਕ ਵੱਡੇ ਇਨਸਾਨ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਸਾਰਿਆਂ ਨੇ ਕਈ ਵਾਰ ਸਟੇਜਾਂ ਤੇ ਜ਼ਿਕਰ ਕਰਦੇ ਸੁਣਿਆ ਹੋਣਾ R Nait ਨੂੰ ਮੀਰਾ ਬਾਰੇ ਕਿ ਇਹਨੇ ਮੈਨੂੰ ਕਿਹਾ ਸੀ ਵੀ ਤੂੰ ਇੱਕ ਦਿਨ ਬਹੁਤ ਵੱਡਾ ਸਿੰਗਰ ਬਣੇਗਾ।
ਮੇਰੇ ਪਿੰਡ ਦੀ ਧੀ ਆ, ਇਹਦਾ ਨਾਮ ਹੈ ਮੀਰਾ। ਜਦੋਂ ਮੈਂ ਸ਼ੁਰੂਆਤ ਕਰੀ ਸੀ, ਮੈਨੂੰ ਇਹ ਕਹਿੰਦੀ ਹੁੰਦੀ ਸੀ, ਤੂੰ ਬਹੁਤ ਵੱਡਾ ਸਟਾਰ ਬਣੇਗਾ ਤੇ ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ। ਤੇ ਅੱਜ ਉਹ ਗੱਲਾਂ ਸੱਚ ਹੋਈਆਂ। ਹੁਣ ਜਦੋਂ ਵੀ ਮੈਂ ਕੋਈ ਨਵੀਂ ਗੱਡੀ ਲੈਣਾ, ਸਭ ਤੋਂ ਪਹਿਲਾਂ ਉਹਦੇ 'ਚ ਮੀਰਾ ਬੈਠਦੀ ਹੁੰਦੀ ਆ। ਇੱਕ ਵਾਰੀ ਇਹ ਇਹ ਰੱਬ ਦੇ ਬੰਦੇ ਹੁੰਦੇ ਆ ਸੱਚੀ।
ਬਾਕੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ।